ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਅਸੀਂ ਸਾਰੇ ਜਣੇ ਇਕੱਠੇ ਹੋਏ ਤਾਂ ਅਸੀਂ ਅ, ਫੈਸਲਾ ਲਿਆ ਵੀ ਅੱਜ ਬੂਟੇ ਲਾਏ ਜਾਣ। ਸਾਰੇ ਭਰਾਵਾਂ ਨੇ ਰਲ ਮਿਲ ਕੇ ਨਾ ਅ, ਪੈਸੇ ਇਕੱਠੇ ਕੀਤੇ ਸਾਰਿਆਂ ਨੇ, ਤੇ ਅਸੀਂ ਪੈਸੇ ਇਕੱਠੇ ਕਰਕੇ ਸਾਡੇ ਕੋਲ ਹੋ ਗਿਆ ਅਠਾਰਾਂ ਕੁ ਹਜ਼ਾਰ ਰੁਪਈਆ ਹੋ ਗਿਆ। ਤੇ ਅਸੀਂ ਉਹ ਅੰਕਲ ਸਾਹਿਬ ਹੁਣੀ ਉਧਰ ਲਿਖਦੇ ਸੀਗੇ, ਅਸੀਂ ਟਰੈਕਟਰ ਮੰਗਾ ਲਿਆ। ਟਰੈਕਟਰ ਮੰਗਾ ਕੇ ਮਗਰ ਅ, ਅ, ਜੰਗਲਾ ਜਿਹਾ ਲਾ ਕੇ ਤਾਂ ਅਸੀਂ ਚੱਲੇ ਹਾਂ ਹੁਣ ਬੂਟੇ ਲੈਣ। ਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਸੀ ਵੀ ਵਾਤਾਵਰਨ ਨੂੰ ਅ, ਸ- ਸਾਫ਼ ਰੱਖਣ ਲਈ ਇਹ ਕਦਮ ਅਸੀਂ ਚੱਕੀਏ। ਸੋ ਅਸੀਂ ਆ ਇੱਥੇ ਤੁਰਨ ਲੱਗੇ ਹਾਂ ਤੇ ਸਾਰੇ ਜਣੇ ਆਪਣੇ ਸਾਧਨ ਲੈ ਕੇ, ਜਿੱਦਾਂ ਟਰੈਕ ਟਰੈਕਟਰ ਲੈ ਕੇ, ਦੋ ਗੱਡੀਆਂ ਲੈ ਕੇ, ਤਾਂ ਅਸੀਂ ਉਦੋਂ ਨਿਕਲਣ ਦੀ ਪਲੈਨਿੰਗ ਕਰ ਰਹੇ ਹਾਂ ਤੇ ਅਸੀਂ ਹੁਣ ਚੱਲੇ ਹਾਂ ਉੱਥੇ, ਤੇ ਤਾਂ ਕਿ ਜਿਹੜਾ ਆਪਣਾ ਵਾਤਾਵਰਨ ਹੈ ਉਹ ਜਿਹੜਾ ਬਹੁਤ ਸਾਫ਼ ਸੁਥਰਾ ਸੋਹਣਾ ਬਣਾਇਆ ਜਾਵੇ, ਕਿਉਂਕਿ ਇਹ ਚੀਜ਼ਾਂ ਸਾਡੇ ਪੰਜਾਬ ਨੂੰ ਬਚਾਉਣ ਲਈ ਬਹੁਤ ਜ਼ਰੂਰੀ ਆ। ਫਿਰ ਅਸੀਂ ਗੱਡੀਆਂ 'ਚ ਬੈਠ ਗਏ ਸੀ ਤੇ ਅਸੀਂ ਜਾਂਦੇ ਜਾਂਦੇ ਆਪਣੇ ਭਰਾ ਸਾਰੇ ਆ ਬੈਠੇ ਆ ਨਾਲ, ਸਾਡੇ ਬਜ਼ੁਰਗ ਵੀ ਬੈਠੇ ਆ, ਤੇ ਸਾਰੇ ਮੁੰਡੇ ਬਹਿ ਕੇ ਤਾਂ ਅਸੀਂ ਅ, ਤੁਰ ਪਏ ਆ ਉੱਧਰ ਨੂੰ। ਤੇ ਹੁਣ ਅਸੀਂ ਜਾਣਾ ਨਰਸਰੀ ਵਿੱਚ। ਤੇ ਅਸੀਂ ਜਾਂਦੇ ਜਾਂਦੇ ਜਿੱਦਾਂ ਮਤਲਬ ਹੋਰ ਵੀ ਇੱਕ ਦੋ ਭਰਾਵਾਂ ਨੂੰ ਫੋਨ ਕੀਤੇ, ਉਹ ਕਹਿੰਦੇ ਤੁਹਾਡਾ ਪੂਰਾ ਸਾਥ ਦੇਵਾਂਗੇ। ਫਿਰ ਅਸੀਂ ਨਰਸਰੀ ਵਿੱਚ ਪਹੁੰਚ ਗਏ ਹਾਂ ਤੇ ਨਰਸਰੀ ਵਿੱਚ ਪਹੁੰਚ ਕੇ ਉੱਥੇ ਅਸੀਂ ਅ, ਅੰਦਰ ਗਏ। ਪਹਿਲੀ ਨਰਸਰੀ ਵਿੱਚ ਗਏ ਹਾਂ ਜਦੋਂ, ਤੇ ਉੱਥੇ ਜਾ ਕੇ ਅਸੀਂ ਦੇਖਿਆ, ਦੇਖੋ ਕਿੱਦਾਂ ਹਰਿਆਈ ਹਰਿਆਈ, ਬੂਟੇ ਹੀ ਬੂਟੇ। ਜਾ ਕੇ ਬੜੀ ਰੂਹ ਖੁਸ਼ ਹੋ ਗਈ, ਅੱਖਾਂ ਸਾਡੀਆਂ ਨੂੰ ਬਹੁਤ ਐਨਰਜੀ ਮਿਲੀ ਜਿੱਦਾਂ ਉੱਥੇ ਅ, ਬੂਟੇ ਖਿੜੇ ਹੋਏ ਸੀਗੇ ਨਾ, ਐਨ ਖਿਲੇ ਹੋਏ ਬੂਟੇ ਪਏ ਸੀ ਤੇ ਫੁੱਲ ਲੱਗੇ ਹੋਏ ਸੀਗੇ, ਹਰੇਕ ਤਰ੍ਹਾਂ ਦੇ ਬੂਟੇ ਉੱਥੇ ਅ, ਪਏ ਸੀਗੇ। ਅੰਕਲ ਹੁਣੀ ਉੱਥੇ ਜਾ ਕੇ ਗੱਲਾਂ ਕਰਨ ਲੱਗ ਪਏ ਉਹਨਾਂ ਨਾਲ ਵੀ ਰੇਟ ਤੈਅ ਕਰਨ ਲੱਗ ਪਏ ਵੀ ਸਾਨੂੰ ਆਹ ਬੂਟੇ ਚਾਹੀਦੇ, ਤੁਸੀਂ ਕੀ ਭਾਅ ਲਾਉਂਗੇ ਸਾਨੂੰ, ਹੈ ਨਾ। ਉਹਨਾਂ ਨੇ ਸਾਨੂੰ ਫਿਰ ਦੱਸਿਆ ਆਪਣੇ ਜੋ ਉਹਨਾਂ ਦਾ ਪ੍ਰਾਈਜ਼ ਸੀਗਾ। ਅਸੀਂ ਉਹ ਪ੍ਰਾਈਜ਼ ਫਿਰ ਅਸੀਂ ਦੇਖਦੇ ਸੀਗੇ, ਅਸੀਂ ਥੋੜ੍ਹੇ ਮੋਟਾ ਬਾਰਗੇਨਿੰਗ ਵੀ ਕੀਤੀ, ਪੈਸੇ ਘਟਾਏ ਵੀ, ਹੈ ਨਾ। ਉਹਨਾਂ ਨੂੰ ਸਮਝਾਇਆ ਵੀ ਸੇਵਾ ਦਾ ਕੰਮ ਅਸੀਂ ਕਰਨ ਲੱਗੇ ਹਾਂ ਤੇ ਤੁਸੀਂ ਵੀ ਸਾਡਾ ਸਹਿਯੋਗ ਕਰੋ। ਉੱਠ ਕੇ ਵੀਰ ਸਾਡੇ ਨਾਲ ਆ ਗਿਆ, ਸਾਨੂੰ ਬੂਟੇ ਦਿਖਾਲਣ ਲੱਗ ਪਿਆ। ਅਸੀਂ ਉਹਨੂੰ ਕਿਹਾ ਵੀ ਅ, ਸਾਨੂੰ ਹੋਰ, ਉਹ ਰੇਟ ਜ਼ਿਆਦਾ ਦੱਸਦਾ ਸੀ। ਅਸੀਂ ਕਿਹਾ ਰੇਟ ਥੋੜ੍ਹਾ ਹੋਰ ਘੱਟ ਕਰ ਵੀ ਸਾਨੂੰ ਜ਼ਿਆਦਾ ਮਾਤਰਾ ਵਿੱਚ ਬੂਟੇ ਚਾਹੀਦੇ ਆ। ਡੇਢ ਕੁ ਸੌ ਬੂਟਾ ਸਾਨੂੰ ਚਾਹੀਦਾ ਸੀਗਾ। ਪਹਿਲਾਂ ਮਤਲਬ ਅ, ਅਸੀਂ ਚਾਹੁੰਦੇ ਸੀ ਵੀ ਜਿੰਨਾ ਸਾਡੇ ਤੋਂ ਲੱਗ ਜਾਵੇ ਉਨੇ ਬੂਟੇ ਲੈ ਲਈਏ। ਦੇਖੋ ਕਿੰਨੀ ਸੋਹਣੀ। ਫਿਰ ਅਸੀਂ ਜਾਮਣਾਂ ਖਾਧੀਆਂ। ਆ ਦੇਖ ਲਓ ਜਾਮਣਾਂ ਕਿੰਨੀਆਂ ਸੋਹਣੀਆਂ ਉੱਥੇ ਨਰਸਰੀ ਦੇ ਵਿੱਚ ਹੀ ਲੱਗੀਆਂ ਸੀਗੀਆਂ। ਫਿਰ ਮੈਂ ਤੋੜ ਕੇ ਜਾਮਣਾਂ ਖਾਣ ਲੱਗ ਪਿਆ, ਬੜੀਆਂ ਸਵਾਦ ਸੀਗੀਆਂ ਜਾਮਣਾਂ। ਮੈਂ ਪਹਿਲੀ ਵਾਰ ਖਾਧੀਆਂ ਆਹ ਵਾਲੇ ਸੀਜ਼ਨ ਵਿੱਚ ਜਾਮਣਾਂ, ਨਰਸਰੀ ਦੇ ਵਿੱਚ ਲੱਗੀਆਂ ਸੀਗੀਆਂ ਉੱਥੇ। ਪਹਿਲੀ ਵਾਰ ਖਾ ਕੇ ਤੇ ਬੜਾ ਆਨੰਦ ਆਇਆ। ਫਿਰ ਅਸੀਂ ਉਹ ਬੂਟੇ ਦੇਖਣ ਲੱਗ ਪਏ, ਅਸੀਂ ਬੂਟੇ ਪਸੰਦ ਕੀਤੇ ਤੇ ਬੂਟੇ ਪਸੰਦ ਕਰਕੇ ਜਿਹੜੇ ਮਗਰ ਗੱਡੀ ਸੀ ਸਾਡੀ, ਉਹ ਵੀ ਭਰਾ ਆ ਗਿਆ ਸਾਰੇ ਜਣੇ, ਹੈ ਨਾ। ਤੇ ਅਸੀਂ ਫਿਰ ਡਿਸਾਈਡ ਕੀਤਾ ਵੀ ਤਿੰਨ ਚਾਰ ਤਰ੍ਹਾਂ ਦੇ ਬੂਟੇ ਜਿਹੜੇ ਉਹ ਲੈ ਲਏ ਜਾਣ, ਹੈ ਨਾ। ਅਸੀਂ ਉਹ ਭਾਅ ਨਾਲ ਰੇਟ ਰੂਟ ਦਾ ਮੁਕਾ ਰਹੇ ਸੀਗੇ ਤੇ ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਅੱਗੇ ਵੀ ਇੱਕ ਨਰਸਰੀ ਆ। ਅਸੀਂ ਫਿਰ ਉਹਨੂੰ ਕਿਹਾ ਤੂੰ ਹੋਲਡ ਕਰ ਲਾ, ਉਹਨੂੰ ਰੋਕ ਦਿੱਤਾ। ਅਸੀਂ ਦੂਜੀ ਨਰਸਰੀ ਵੱਲ ਨੂੰ ਤੁਰ ਪਏ। ਇੱਥੇ ਦੀਪ ਨਗਰ ਆ ਇਹ ਨਰਸਰੀ ਹੈ ਨਾ ਰੋਡ ਦੇ ਉੱਤੇ, ਜਦੋਂ ਆਪਾਂ ਅ, ਹਵੇਲੀ ਵੱਲੋਂ ਇੱਧਰ ਨੂੰ ਆਈਦਾ ਦੀਪ ਨਗਰ ਵੱਲ ਨੂੰ। ਫਿਰ ਅਸੀਂ ਦੂਜੀ ਨਰਸਰੀ ਵਿੱਚ ਚਲੇ ਗਏ ਤੇ ਉੱਥੇ ਜਾ ਕੇ ਅਸੀਂ ਦੇਖਿਆ, ਉੱਥੇ ਵੀ ਗਰੀਨਰੀ ਬਹੁਤ ਸੀ, ਹਰਿਆਈ ਹਰਿਆਈ ਹੋਈ ਪਈ ਸੀ ਸਾਰੇ ਪਾਸੇ। ਤੇ ਸਾਰੇ ਭਰਾਵਾਂ ਨੇ ਫੈਸਲਾ ਕੀਤਾ ਵੀ ਤਿੰਨ ਚਾਰ ਤਰ੍ਹਾਂ ਦੇ ਬੂਟੇ ਲੈ ਲਏ ਜਾਣ। ਫਿਰ ਅਸੀਂ ਜਦੋਂ ਬੂਟੇ ਚੂਜ਼ ਕਰਨ ਲੱਗ ਪਏ ਵੀ ਕਿੱਦਾਂ ਛਤਰੀ ਵਾਲੇ ਲ- ਲੱਗੇ ਲਾਏ ਜਾਣ, ਕਿਉਂਕਿ ਅਸੀਂ ਇਹ ਬੂਟੇ ਜਿਹੜੇ ਆ ਮੇਨ ਰੋਡਾਂ ਉੱਤੇ, ਜਿਹੜੀਆਂ ਪਾਰਕਾਂ ਦੇ ਆਲੇ ਦੁਆਲੇ ਰੇਲਿੰਗ ਦੇ ਨਾਲ ਥਾਂ ਹੁੰਦੀਆਂ, ਉੱਥੇ ਲਾਈਆਂ ਜਾਣ ਖਾਲੀ ਥਾਵਾਂ ਤੇ। ਤੇ ਅਸੀਂ ਚਾਹੁੰਦੇ ਸੀ ਵੀ ਇਹ ਬੂਟੇ ਜਿਹੜੇ ਆ ਜਿੱਦਾਂ ਮਤਲਬ ਆਉਣ ਵਾਲੇ ਸਾਡੇ ਜਿਹੜਾ ਸਮਾਂ ਆ ਉਹਨੂੰ ਸੁਖਾਲਾ ਕੱਢਣ, ਸਾਹ ਲੈਣ ਵਿੱਚ ਸਾਨੂੰ ਜਿਹੜੀਆਂ ਦਿੱਕਤਾਂ ਆਉਣ ਡਈਆਂ, ਬਜ਼ੁਰਗਾਂ ਨੂੰ ਆਉਣ ਡਈਆਂ, ਉਹ ਚੀਜ਼ਾਂ ਤੋਂ ਬਚਣ ਲਈ ਆ। ਹੋਰ ਵੀ ਉੱਥੇ ਪਰਿਵਾਰ ਆਏ ਸੀਗੇ ਬੂਟੇ ਲੈਣ, ਹੈ ਨਾ, ਕਿਉਂਕਿ ਹੁਣ ਬਾਰਿਸ਼ ਹੋ ਗਈ ਆ ਤਾਂ ਕਰਕੇ ਬੂਟੇ ਜਿਹੜੇ ਆ ਇਹ ਬਹੁਤ ਜਿੱਦਾਂ ਮਤਲਬ ਇਸ ਵੇਲੇ ਵਧੀਆ ਤਰੀਕੇ ਨਾਲ ਜਿੱਦਾਂ ਮਤਲਬ ਆਪਣੀ ਗਰੋਥ ਕਰਦੇ ਆ ਨਾ। ਕਿਉਂਕਿ ਅਸੀਂ ਪਹਿਲਾਂ ਵੀ ਅੱਜ ਤੋਂ ਮਹੀਨਾ ਕੁ ਲਾਏ ਸੀਗੇ, ਉਦੋਂ ਜਿੱਦਾਂ ਜਿੰਨੇ ਲਾਏ ਸੀ ਬੂਟੇ ਉਹਦੇ ਵਿੱਚੋਂ ਸੱਤਰ ਪਰਸੈਂਟ ਬੂਟੇ ਮਰ ਗਏ ਸੀ, ਪਾਣੀ ਵੀ ਅਸੀਂ ਪਾਉਂਦੇ ਰਹੇ। ਫਿਰ ਅਸੀਂ ਬੂਟੇ ਚੂਜ਼ ਕਰਕੇ ਤੇ ਹੁਣ ਮੈਨੂੰ ਨਾਂ ਤੇ ਇਹਨਾਂ ਦੇ ਅੰਗਰੇਜ਼ੀ ਵਿੱਚ ਪਤਾ ਨਹੀਂ ਹੈਗਾ ਭਰਾ, ਅਸੀਂ ਤੈਨੂੰ ਪਤਾ ਹੈ ਦੇਸੀ ਬੰਦੇ ਪਿੰਡਾਂ ਵਾਲੇ, ਤੇ ਪਤਾ ਨਹੀਂ ਕੀ ਗਰੋਸ਼ੀਆ ਗਰਾਸ਼ੀਆ ਇੱਦਾਂ ਦੇ ਨਾਂ ਸੀ ਇਹਨਾਂ ਦੇ ਬੂਟਿਆਂ ਦੇ। ਤੇ ਉਹ ਬੂਟੇ ਅਸੀਂ ਜਦੋਂ ਲੈ ਲਏ ਆ ਤਾਂ ਅਸੀਂ ਫਿਰ ਲੱਦਣ ਲੱਗ ਪਏ ਆ ਤੇ ਸਾਰੇ ਭਰਾਵਾਂ ਨੇ ਰਲ ਮਿਲ ਕੇ ਆਪਣੇ ਉੱਥੇ ਬੂਟੇ ਲੱਦੇ ਆ। ਤੇ ਬੂਟੇ ਲੱਦ ਕੇ ਤਾਂ ਅਸੀਂ ਸੋਚਿਆ ਵੀ ਹੁਣ ਅਸੀਂ ਬਈ ਹੋਰ ਜਿਹੜੀ ਵਰਾਇਟੀ ਇੱਕ ਲੈਣੀ ਆ ਉਹ ਵੀ ਲੈ ਲਈਏ। ਉਹ ਵੀ ਵਰਾਇਟੀ ਅਸੀਂ ਲੈ ਲਈ। ਭਰਾਵਾਂ ਨੇ ਸਾਰਿਆਂ ਨੇ ਰਲ ਮਿਲ ਕੇ ਉੱਥੇ ਸਾਡਾ ਸਹਿਯੋਗ ਕੀਤਾ, ਸਾਰਿਆਂ ਨੇ, ਹੈ ਨਾ, ਹੈਲਪ ਕੀਤੀ ਤੇ ਸਾਰਿਆਂ ਦਾ ਜਿੰਨਾ ਵੀ ਸਹਿਯੋਗ ਸੀ, ਮਾਇਆ ਵੱਲੋਂ ਵੀ ਸਾਰਿਆਂ ਨੇ ਰਲ ਕੇ ਮਦਦ ਕੀਤੀ ਤੇ ਹੱਥੀਂ ਸੇਵਾ ਵੀ ਜਿਹੜੀ ਉਹ ਵੀ ਸਾਰਿਆਂ ਨੇ ਰਲ ਮਿਲ ਕੇ ਕੀਤੀ। ਸਾਰੇ ਭਰਾ ਇਕੱਠੇ ਹੋਏ ਸੀਗੇ ਤੇ ਟਰੈਕਟਰ ਦੇ ਮਗਰ ਜਿਹੜਾ ਸ਼ਿਕੰਜਾ ਆਇਆ ਸੀ ਉਹਦੇ ਵਿੱਚ ਰੱਖ ਕੇ ਤੇ ਬੂਟੇ ਬੰਨ੍ਹਣ ਲੱਗ ਪੈਣੇ ਆ ਤੇ ਬੰਨ੍ਹ ਕੇ ਤੇ ਤਾਂ ਕਿ ਡਿੱਗਣ ਨਾ, ਹੈ ਨਾ। ਤੇ ਆ ਘੱਟੋ ਘੱਟੋ ਘੱਟ ਅਸੀਂ ਡੇਢ ਸੌ ਬੂਟਾ ਮੇਰੇ ਹਿਸਾਬ ਨਾਲ ਵੀ ਖਰੀਦ ਲਿਆ ਆ ਤੇ ਡੇਢ ਸੌ ਬੂਟਾ ਖਰੀਦ ਕੇ ਤੇ ਅਸੀਂ ਟਿਕਾਉਣ ਡਏ ਆ ਤੇ ਐਨ ਜਿੱਦਾਂ ਮਤਲਬ ਸਾਡਾ ਜੰਗਲਾ ਪੂਰਾ ਫੁੱਲ ਹੋ ਗਿਆ ਸੀਗਾ। ਤੇ ਅਸੀਂ ਉੱਥੋਂ ਫਿਰ ਸੋਚਿਆ ਵੀ ਹੁਣ ਇਹ ਲਾਉਣੇ ਵੀ ਆ ਬੂਟੇ, ਹੈ ਨਾ, ਜਿੰਨੇ ਕੁ ਸਾਡੇ ਤੋਂ ਲੱਗ ਜਾਣ, ਜਿੰਨੇ ਕੁ ਸਾਂਭ ਹੋ ਜਾਣ। ਅਗਲੇ ਹਫ਼ਤੇ ਹੋਰ ਲਾਉਣ ਦੀ ਵੀ ਪਲੈਨਿੰਗ ਆ। ਤੇ ਮਤਲਬ ਇਹ ਖੜ੍ਹੇ ਪੈਰ ਜਿੱਦਾਂ ਅਸੀਂ ਪਲੈਨਿੰਗ ਕੀਤੀ ਸੀਗੀ ਆ, ਫਿਰ ਉਹਨੂੰ ਪੈਸੇ ਦੇਣ ਲੱਗ ਪਏ ਤੇ ਭਾਜੀ ਕਹਿੰਦਾ ਦੱਸ ਦੇ ਖੁਸ਼ ਆ? ਉਹ ਕਹਿੰਦਾ ਹਾਂ ਮੈਂ ਖੁਸ਼ ਆ ਪੈਸੇ ਦੇ ਕੇ, ਕਿਉਂਕਿ ਅਸੀਂ ਉਹਨੂੰ ਕਿਹਾ ਸੀਗਾ, ਉਹ ਸੌ ਰੁਪਏ ਤੋਂ ਸ਼ੁਰੂ ਹੋਇਆ ਸੀ, ਸੱਤਰ ਰੁਪਏ 'ਤੇ ਬੂਟਾ ਮੰਨ ਗਿਆ ਸੀ ਉਹ। ਤੇ ਬੂਟੇ ਵੱਡੇ ਸੀਗੇ, ਉਹ ਕਹਿੰਦਾ ਤਿੰਨਾਂ ਕੁ ਸਾਲਾਂ ਵਿੱਚ ਪੂਰੇ ਗਰੋਥ ਕਰ ਜੂਗੇ ਬਰੂ- ਬੂਟੇ ਇਹ ਜਿਹੜੇ ਆ। ਤੇ ਆਹ ਸਾਡੇ ਵੀਰ ਬੈਠੇ ਆ ਲਾਗੇ ਤੇ ਉਹ ਹੱਸ ਪਏ ਉਦੋਂ ਜਦੋਂ ਭਾਜੀ ਕਹਿੰਦਾ ਖੁਸ਼ ਆ ਤੂੰ, ਤੇ ਉਹਨੇ ਕਿਹਾ ਮੈਂ ਹਾਂ ਖੁਸ਼ ਆ। ਫਿਰ ਅੰਕਲ ਜੀ ਹੁਣੀ ਆ, ਸਾਰੇ ਜਣੇ ਪੈਸੇ ਉੱਥੋਂ ਦੇ ਕੇ ਅਸੀਂ ਟਰੈਕਟਰ ਤੋਰ ਲਿਆ ਆ। ਟਰੈਕਟਰ ਸਾਡਾ ਹੁਣ ਜਾਂਦਾ ਪਿਆ ਆ, ਡਰਾਈਵਰ ਸਾਹਿਬ ਸਾਡੇ ਭਰਾ ਆ ਸਾਡਾ ਇਹ ਵੀ, ਤੇ ਇਹਨੂੰ ਜਿੱਦਾਂ ਟਰੈਕਟਰ ਚਲਾਉਣ ਦਾ ਬਹੁਤ ਸ਼ੌਂਕ ਆ ਨਾ, ਅਸੀਂ ਫਿਰ ਇਹ ਇਹਦੀ ਜ਼ਿੰਮੇਵਾਰੀ ਲਾਈ ਦੀ ਆ ਜਦੋਂ ਕੋਈ ਇੱਦਾਂ ਦਾ ਕੰਮ ਹੁੰਦਾ। ਅਸੀਂ ਗੱਡੀਆਂ ਆਪਣੀਆਂ ਲੱਗ ਪਏ ਮੋੜਨ ਤੇ ਹੁਣ ਅਸੀਂ ਵਾਪਸੀ ਨੂੰ ਪਿੰਡ ਨੂੰ ਚੱਲੇ ਆ ਤੇ ਮੈਂ ਵੀ ਆ ਗੱਡੀ ਵਿੱਚ ਬਹਿਣ ਲੱਗਾ ਤੇ ਨਾਲ ਭਰਾ ਆਪਣੇ ਬੈਠੇ ਆ, ਅੰਕਲ ਜੀ ਬੈਠੇ ਆ ਨਾ, ਸਾਰੇ ਜਣੇ ਰਲ ਮਿਲ ਕੇ ਜਮਸ਼ੇਰ ਨਗਰ ਤੋਂ ਹੀ, ਸਾਡੇ ਪਿੰਡ ਦੇ ਹੀ ਆ ਸਾਰੇ ਜਣੇ। ਤੇ ਅਸੀਂ ਹੁਣ ਪਿੰਡ ਪਹੁੰਚ ਗਏ ਆ ਆਪਣੇ ਤੇ ਪਿੰਡ ਪਹੁੰਚ ਕੇ ਤੇ ਭਰਾ ਹੁਣਾਂ ਨੇ ਫਿਰ ਉੱਥੇ ਆ ਕੇ ਸਲਾਹ ਕੀਤੀ ਆ ਬਈ ਆਪਾਂ ਹੁਣ ਇਹ ਬੂਟੇ ਜਿਹੜੇ ਸ਼ਾਮ ਨੂੰ ਲਾਈਏ ਪੰਜ ਵਜੇ। ਤੇ ਅਸੀਂ ਉਹ ਸਲਾਹ ਕਰਦੇ ਪਏ ਸੀਗੇ ਤੇ ਫਿਰ ਅਸੀਂ ਡਿਸੀਜਨ ਲੈ ਲਿਆ ਵੀ ਸ਼ਾਮ ਨੂੰ ਲਾਵਾਂਗੇ ਬੂਟੇ, ਹੁਣ ਧੁੱਪ ਬਹੁਤ ਆ, ਪਾਣੀ ਪੂਣੀ ਪੀਣ ਲੱਗ ਪਏ। ਤੇ ਪਾਣੀ ਪੂਣੀ ਪੀਣ ਲੱਗ ਕੇ ਤੇ ਬਾਕੀਆਂ ਨੇ ਦੱਸਿਆ ਵੀ ਬਰਮੇ ਨਾ ਗੱਡੇ ਜਾਣ, ਇੱਦਾਂ ਕੀਤੇ ਜਾਣ, ਹੈ ਨਾ। ਸੋ ਇਹ ਚੀਜ਼ਾਂ ਅਸੀਂ ਸਾਰੀਆਂ ਅੱਜ ਸਾਰੀ ਦਿਹਾੜੀ ਵਿੱਚ ਕੀਤੀਆਂ ਆ ਤੇ ਬੜਾ ਸਾਨੂੰ ਆਨੰਦ ਆਇਆ ਹੈ। ਤੇ ਅੰਕਲ ਜੀ ਨੇ ਜਲ ਦੀ ਸੇਵਾ ਕੀਤੀ, ਹੱਥੀਂ ਵੀ ਸੇਵਾ ਕੀਤੀ, ਮਾਇਆ ਦੀ ਵੀ ਕੀਤੀ। ਹੁਣ ਦੋਸਤੋ ਇੰਨੀਆਂ ਸੇਵਾ ਇਹ ਸਾਡੀ ਵੀਡੀਓ ਵਾਲੀ ਪ੍ਰਵਾਨ ਕਰੋ ਜੀ। ਅਸੀਂ ਚੱਲਦੇ ਹਾਂ, ਅਗਲੀ ਵੇਰਵਾ ਅੱਗੇ ਦੇਵਾਂਗੇ।